ਬੇਸ਼ੱਕ ਮੇਰਾ ਦੋਹਤਾ ਹੈ, ਪਰ ਇੱਕ ਸਿਆਣੇ ਨੌਜਵਾਨ ਨੂੰ ਮੈਂ ਇਸ ਲੜਾਈ ਦੇ ਵਿੱਚ ਸ਼ਾਮਲ ਕੀਤਾ।
ਪਰ
2027 ਤੱਕ ਜਿੰਨੀਆਂ ਵੀ ਤਾਰਾਂ ਤੁਸੀਂ ਉੱਤੇ ਦੇਖਦੇ ਹੋ ਘਰਾਂ ਤੋਂ ਉੱਤੋਂ ਦੀ, ਇਹ ਸਾਰੀਆਂ ਖਤਮ ਹੋ ਜਾਣਗੀਆਂ, ਇਹ ਸਾਰਾ ਧਰਤੀ ਦੇ ਅੰਦਰ ਹੋਣਗੀਆਂ ਤੇ ਕਿਸੇ ਨੂੰ ਨੁਕਸਾਨ ਨਹੀਂ ਹੋਊਗਾ, ਕਿਸੇ ਨੂੰ ਬਿਜਲੀ ਦਾ ਕਰੰਟ ਨਹੀਂ ਲੱਗੂਗਾ।
ਅੱਛਾ
ਫਿਰ ਅਕਾਲੀ ਦਲ ਅਕਾਲੀ ਦਲ ਨੂੰ ਵੋਟ ਪਾਊਗਾ। ਮੇਰਾ ਮਤਲਬ ਉਹ ਕਾਂਗਰਸ ਤੇ ਬੀਜੇਪੀ ਆਰਐਸਐਸ ਨੂੰ ਤਾਂ ਪਾਉਣ ਵਾਲੇ ਨਹੀਂ ਹੈਗੇ। ਅਸੀਂ ਲੜਦੇ ਰਹਾਂਗੇ, ਸਾਡਾ ਕੰਮ ਹੈ ਲੜਨਾ, ਲੋਕਾਂ ਦਾ ਕੰਮ ਹੈ ਵੋਟ ਪਾਉਣਾ। ਜੇ ਵੋਟ ਪਾਉਣਗੇ, ਅਸੀਂ ਲੜਦੇ ਰਹਾਂਗੇ ਤਾਂ ਅਸੀਂ ਅਖੀਰ ਤੱਕ ਪਹੁੰਚ ਜਾਵਾਂਗੇ। ਆਹ ਸਾਰੇ ਡਰਦੇ ਆ ਹਿੰਦੂਤਵ ਵਾਲੇ, ਇਹ ਡਰਦੇ ਆ ਮੁਸਲਮਾਨ ਤੋਂ, ਤੇ ਪਰ ਜਦੋਂ ਸਿੱਖ ਹੈਗੇ ਆ, ਗੁਰੂ ਨਾਨਕ ਸਾਹਿਬ ਕਹਿੰਦੇ ਆ ਨਾ ਅਸੀਂ ਹਿੰਦੂ ਆ ਨਾ ਅਸੀਂ ਮੁਸਲਮਾਨ ਹੈ, ਤੇ ਅਸੀਂ ਰੱਖਿਆ ਕਰਨ ਵਾਲੇ ਹੈਗੇ ਆ, ਇਹਨੂੰ ਕਾਹਦਾ ਡਰ ਹੈ?
ਜੀ ਜੀ ਜੀ।
ਵੀ ਇਹ ਪਖੰਡ ਹੈ ਕਿ ਸਿੱਖਾਂ ਨੂੰ ਫਾਇਦਾ ਨਾ ਪਹੁੰਚ ਜੇ ਜੇ ਬਾਰਡਰ ਖੁੱਲ੍ਹ ਜੇ, ਤੇ ਫਾਇਦਾ ਤਾਂ ਲਾਲੇ ਬਾਣੀਆਂ ਨੂੰ ਪਹੁੰਚਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਪੋਕਸਮੈਨ ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਜਿਮਨੀ ਚੋਣਾਂ ਦਾ ਅਖਾੜਾ ਲਗਾਤਾਰ ਭਖਿਆ ਹੋਇਆ। ਜਿਵੇਂ ਜਿਵੇਂ ਚੋਣਾਂ ਦਾ ਦਿਨ ਨੇੜੇ ਆ ਰਿਹਾ, ਉਵੇਂ ਉਵੇਂ ਸਿਆਸਤ ਦੇ ਨਾਲ ਜਿਹੜਾ ਪੰਜਾਬ ਦਾ ਸਿਆਸੀ ਮਾਹੌਲ ਆ ਉਹ ਗਰਮਾ ਰਿਹਾ। ਪਰ ਇਸ ਸਿਆਸੀ ਮਾਹੌਲ ਦੇ ਵਿੱਚ ਇੱਕ ਚਿਹਰਾ ਅਕਸਰ ਅਸੀਂ ਕਹਿ ਦਈਏ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਅਜਿਹਾ ਰਹਿੰਦਾ ਆ ਜੋ ਇਸ ਮਾਹੌਲ ਨੂੰ ਵੱਖਰੀ ਰੰਗਤ ਵੀ ਦਿੰਦਾ ਹੈ, ਵੱਖਰੀ ਪਛਾਣ ਵੀ ਦਿੰਦਾ ਹੈ। ਤੇ ਮੇਰੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ, ਸਾਬਕਾ ਐਮਪੀ ਸੰਗਰੂਰ, ਸਾਡੇ ਨਾਲ ਨੇ। ਹਾਲਾਂਕਿ ਉਹਨਾਂ ਨੇ ਆਪਣੇ ਵੰਸ਼ਜ ਨੂੰ ਬਰਨਾਲਾ ਤੋਂ ਉਤਾਰਿਆ ਆ, ਇੱਕ ਨਵੀਂ ਪਾਰੀ ਖੇਡਦੇ ਹੋਏ ਨਜ਼ਰ ਆ ਰਹੇ ਨੇ। ਮਾਨ ਸਾਹਿਬ, ਸਵਾਗਤ ਹੈ ਜੀ ਸਪੋਕਸਮੈਨ ਟੀਵੀ ਤੇ।
ਮਿਹਰਬਾਨੀ ਜੀ, thank you.
ਮਾਨ ਸਾਹਿਬ, ਨਵੀਂ ਪਾਰੀ ਖੇਡ ਰਹੇ ਹੋ, ਗੋਬਿੰਦ ਸਿੰਘ ਦੇ ਥਰੂ ਖੇਡ ਰਹੇ ਹੋ, ਇਸ ਪਾਰੀ ਨੂੰ ਕਿਵੇਂ ਦੇਖਦੇ ਹੋ?
ਨਹੀਂ ਜੀ, ਉਹ ਲਾਇਕ ਹੈ ਤੇ ਇਹ ਉਹਨੇ ਕੰਮ ਕੀਤਾ ਹੋਇਆ, ਮੈਰਿਟ ਦੇ ਉੱਤੇ ਖੜਾ ਹੋਇਆ, ਕਿਉਂ ਕਰਕੇ ਉਹ ਜਥੇਬੰਦਕ ਸਕੱਤਰ ਵੀ ਹੈਗਾ, ਹਰੇਕ ਪਿੰਡ ਦੇ ਵਿੱਚ ਉਹਦੀ ਵਾਕਫੀਅਤ ਹੈ ਤੇ ਉਹਨੇ ਇੱਥੇ ਜ਼ਮੀਨ ਵੀ ਹਰੀਗੜ੍ਹ ਲੈ ਲਈ ਹੈ ਤੇ ਇਲੈਕਸ਼ਨਾਂ ਤੋਂ ਬਾਅਦ ਇੱਥੇ ਹੀ ਬੋਰੀ ਬਿਸਤਰਾ ਰਿਹਾਇਸ਼ ਉਹਦੀ ਇੱਥੇ ਹੋ ਜੂਗੀ।
ਜੀ।
ਸੋ ਮੇਰਾ ਮਤਲਬ ਹੈ ਬੇਸ਼ੱਕ ਮੇਰਾ ਦੋਹਤਾ ਹੈ, ਪਰ ਇੱਕ ਸਿਆਣੇ ਨੌਜਵਾਨ ਨੂੰ ਮੈਂ ਇਸ ਲੜਾਈ ਦੇ ਵਿੱਚ ਸ਼ਾਮਲ ਕੀਤਾ।
ਪਰ ਇੱਕ ਪਰਿਵਾਰਵਾਦ ਦਾ ਜ਼ਿਕਰ ਹੋਣ ਲੱਗ ਪਿਆ, ਸਿਆਸੀ ਪਾਰਟੀਆਂ ਤੇ ਅਕਸਰ ਉਹ ਵਾਦ ਕਹਿ ਦਈਏ, ਵਿਵਾਦ ਕਹਿ ਦਈਏ ਰਹਿੰਦਾ। ਹੁਣ ਸਿਮਰਨਜੀਤ ਸਿੰਘ ਮਾਨ ਦੇ ਨਾਲ ਵੀ ਉਹ ਵਾਦ ਤੇ ਵਿਵਾਦ ਜੁੜਦਾ ਹੋਇਆ ਨਜ਼ਰ ਆ ਰਿਹਾ ਪਰਿਵਾਰਵਾਦ ਦਾ।
ਹਾਂ, ਫਿਰ ਇਹ ਤਾਂ ਹੋਊਗਾ ਹੀ, ਜੇ ਮੇਰਾ ਦੋਹਤਾ ਖੜਾ ਹੋਊਗਾ ਉਹ ਤਾਂ ਨਜ਼ਰ ਆਊਗਾ ਹੀ। ਇਹਦੇ 'ਚ ਤਾਂ ਆਪਾਂ ਕੋਈ ਭੱਜ ਨਹੀਂ ਸਕਦੇ, ਨੱਸ ਨਹੀਂ ਸਕਦੇ, ਬਿਲਕੁਲ ਠੀਕ ਹੈ।
ਜੀ। ਇਹ ਠੀਕ ਮੰਨਦੇ ਹੋ ਪਰਿਵਾਰਵਾਦ ਸਿਸਟਮ?
ਹਾਂ, ਜੇ ਉਹ ਕਾਬਲੀਅਤ ਹੈਗੀ ਹੈ ਤੇ ਉਹਨੂੰ ਅੱਗੇ ਆਉਣਾ ਚਾਹੀਦਾ, ਕਿਉਂ ਕਰਕੇ ਜੇ ਉਹ ਕਾਬਲ ਹੈ ਤੇ ਮੇਰਾ ਦੋਹਤਾ ਹੈ, ਤੇ ਉਸ ਨੂੰ ਆਪਾਂ ਬਾਹਰ ਤਾਂ ਨਹੀਂ ਰੱਖ ਸਕਦੇ ਜੇ ਉਹਦੇ 'ਚ ਕਾਬਲੀਅਤ ਹੈਗੀ ਹੈ।
ਜੀ ਮਾਨ ਸਾਹਿਬ, ਮੁਕਾਬਲਾ ਕਿਵੇਂ ਦੇਖਦੇ ਹੋ? ਹਾਲਾਂਕਿ ਤੁਸੀਂ ਸੰਗਰੂਰ ਤੋਂ ਐਮਪੀ ਰਹਿ ਚੁੱਕੇ ਹੋ, ਸੰਗਰੂਰ ਦਾ ਇੱਕ ਤੁਹਾਡਾ ਵੱਖਰਾ ਤਜਰਬਾ ਆ ਤੇ ਬਰਨਾਲਾ ਆਮ ਆਦਮੀ ਪਾਰਟੀ ਦੀ ਰਾਜਧਾਨੀ ਦਾ ਇੱਕ ਹਿੱਸਾ ਵੀ ਹੈ। ਸੋ ਬਰਨਾਲੇ ਦੇ ਵਿੱਚ ਕਿੱਦਾਂ ਦਾ ਮੁਕਾਬਲਾ ਨਜ਼ਰ ਆ ਰਿਹਾ?
ਮੁਕਾਬਲੇ ਦੇ ਵਿੱਚ ਆਪਾਂ ਮੂਹਰੇ ਚੱਲ ਰਹੇ ਹਾਂ, ਕਿਉਂ ਕਰਕੇ ਇੱਥੋਂ ਦੇ ਚੀਫ ਮਿਨਿਸਟਰ ਵੀ ਸਰਦਾਰ ਸੁਰਜੀਤ ਸਿੰਘ ਬਰਨਾਲਾ ਰਹੇ ਹੈ।
ਜੀ ਜੀ
ਉਹਨਾਂ ਨੇ ਕੋਈ ਖਾਸ ਕੰਮ ਨਹੀਂ ਕੀਤਾ, ਜਦ ਕਿ ਤੁਸੀਂ ਮੈਨੂੰ ਐਮਪੀ ਪਿਛਲੇ ਸਾਲ 2.5 ਸਾਲ ਬਣਾ ਕੇ ਰੱਖਿਆ ਸੀਗਾ। ਮੈਂ ਗਵਰਨਮੈਂਟ ਆਫ ਇੰਡੀਆ ਤੋਂ ਬਹੁਤ ਵੱਡਾ PGI ਦੇ ਦਰਜੇ ਦਾ ਹਸਪੀਟਲ ਇੱਥੇ ਲੈ ਕੇ ਆਇਆ, ਜਿਹਦੇ ਵਿੱਚ ਸਾਰੀਆਂ ਬਿਮਾਰੀਆਂ ਦਾ ਇਲਾਜ ਹੋਇਆ ਕਰੂਗਾ ਤੇ ਰਾਜਸਥਾਨ ਤੋਂ, ਹਰਿਆਣੇ ਤੋਂ, ਚੰਡੀਗੜ੍ਹ, ਪੰਜਾਬ ਤੋਂ, ਹਿਮਾਚਲ, ਜੰਮੂ ਕਸ਼ਮੀਰ ਤੋਂ ਇੱਥੇ ਲੋਕ ਆਉਣਗੇ ਇਲਾਜ ਦੇ ਲਈ। ਇਹਦੇ ਨਾਲ ਹੋਟਲ ਵੀ ਬਣਨਗੇ, ਵਪਾਰੀਆਂ ਦਾ ਵੀ ਕੰਮ ਵਧੂਗਾ।
ਜੀ।
ਤਾਂ ਇੱਕ ਬਹੁਤ ਵੱਡੀ ਚੀਜ਼ ਮੈਂ ਇੱਥੇ ਲਿਆ ਕੇ ਦੇ ਸਕਿਆ, ਜਿਹੜਾ ਕਿ ਕੋਈ ਵੀ ਚੀਫ ਮਿਨਿਸਟਰ ਜਾਂ ਸਿਆਸਤਦਾਨ ਇੱਥੇ ਅੱਜ ਤੱਕ ਲੈ ਕੇ ਨਹੀਂ ਆਇਆ। ਦੂਸਰਾ, 2027 ਤੱਕ ਜਿੰਨੀਆਂ ਵੀ ਤਾਰਾਂ ਤੁਸੀਂ ਉੱਤੇ ਦੇਖਦੇ ਹੋ ਘਰਾਂ ਤੋਂ ਉੱਤੋਂ ਦੀ, ਇਹ ਸਾਰੀਆਂ ਖਤਮ ਹੋ ਜਾਣਗੀਆਂ, ਇਹ ਸਾਰਾ ਧਰਤੀ ਦੇ ਅੰਦਰ ਆਉਣਗੀਆਂ ਤੇ ਕਿਸੇ ਨੂੰ ਨੁਕਸਾਨ ਨਹੀਂ ਹੋਊਗਾ, ਕਿਸੇ ਨੂੰ ਬਿਜਲੀ ਦਾ ਕਰੰਟ ਨਹੀਂ ਲੱਗੂਗਾ।
ਅੱਛਾ।
ਸੋ ਇਹ ਬਹੁਤ ਵੱਡੇ ਕੰਮ ਮੈਂ ਸੰਗਰੂਰ ਹਲਕਾ, ਜਿਹਦੇ ਵਿੱਚ ਮਲੇਰਕੋਟਲਾ, ਬਰਨਾਲਾ ਤੇ ਸੰਗਰੂਰ ਆਉਂਦੇ ਹੈ, ਇਹ ਤਿੰਨੇ ਹਲਕਿਆਂ ਦੇ ਲਈ ਕੀਤਾ ਹੈਗਾ ਮੈਂ।
ਅੱਛਾ ਮਾਨ ਸਾਹਿਬ, ਸਿਆਸਤ ਦੇ ਵਿੱਚ ਜਿਸ ਤਰੀਕੇ ਨਾਲ ਗੋਬਿੰਦ ਸਿੰਘ ਨੇ ਪੈਰ ਧਰਿਆ ਤਾਂ ਜਿਮਨੀ ਚੋਣ ਤੋਂ ਧਰਿਆ, ਹਾਲਾਂਕਿ 90 ਦੇ ਦਹਾਕੇ ਤੋਂ ਬਾਅਦ ਜੇ ਤੁਹਾਨੂੰ ਸਫਲਤਾ ਦੀ ਗੱਲ ਕਰੀਏ ਤਾਂ ਤੁਹਾਨੂੰ ਵੀ ਜਿਮਨੀ ਚੋਣ ਦੇ ਵਿੱਚ ਇੱਕ ਵੱਡੀ ਸਫਲਤਾ ਮਿਲੀ ਸੀ। ਤਾਂ ਐਤਕੀ ਵਾਲੀ ਜਿਮਨੀ ਚੋਣ ਲੱਗਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲਈ ਇੱਕ ਵੱਡਾ ਬੈਨੀਫਿਟ ਨਜ਼ਰ ਆਵੇਗਾ ਉਹ 'ਚ?
ਬਹੁਤ ਵੱਡਾ ਹੋਊਗਾ ਜੀ, ਕਿਉਂ ਕਰਕੇ ਅਕਾਲੀ ਦਲ ਤਾਂ ਇਹੀ ਰਹਿ ਗਿਆ ਹੁਣ ਮੈਦਾਨ ਦੇ ਵਿੱਚ, ਬਾਕੀ ਤਾਂ ਸਾਰੇ ਦਿੱਲੀ ਦੀਆਂ ਪਾਰਟੀਆਂ ਹੈਗੀਆਂ। ਜਿਹੜਾ ਦਿੱਲੀ ਤੋਂ ਹੁਕਮ ਆਉਂਦਾ ਕਾਂਗਰਸ ਦਾ, BJP ਦਾ, ਆਮ ਆਦਮੀ ਪਾਰਟੀ ਦਾ, ਇਹ ਤੁਹਾਡੀ ਪਾਰਟੀ ਇਹੀ ਹੈ ਜਿਹੜੀ ਤੁਹਾਡੇ ਘਰ ਦੀ ਹੈ, ਤੁਹਾਡੇ ਸੂਬੇ ਦੀ ਹੈ ਤੇ ਤੁਹਾਡੀ ਕੌਮ ਦੀ ਹੈ।
ਤੁਸੀਂ ਮੰਨਦੇ ਹੋ ਵੀ ਸ਼੍ਰੋਮਣੀ ਅਕਾਲੀ ਦਲ ਦਾ ਜ਼ਮੀਨ ਤੇ ਨਾ ਉਤਰਨਾ ਐਤਕੀ ਸਿਆਸੀ ਚੋਣਾਂ ਦੇ ਵਿੱਚ, ਉਹਦਾ ਫਾਇਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਮਿਲੂਗਾ? ਜਿਹੜਾ ਇੱਕ ਵੈਕਿਊਮ ਕ੍ਰੀਏਟ ਹੋਇਆ ਹੋਇਆ ਵੋਟਾਂ ਦਾ, ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹੱਕ 'ਚ ਭੁਗਤੂਗਾ?
ਫਿਰ ਅਕਾਲੀ ਦਲ ਅਕਾਲੀ ਦਲ ਨੂੰ ਵੋਟ ਪਾਊਗਾ। ਮੇਰਾ ਮਤਲਬ ਉਹ ਕਾਂਗਰਸ ਤੇ BJP, RSS ਨੂੰ ਤਾਂ ਪਾਉਣ ਵਾਲੇ ਨਹੀਂ ਹੈਗੇ, ਹਨਾ। ਤੇ
ਪਰ ਨਜ਼ਰਾਂ ਹਰ ਕੋਈ ਪਾਰਟੀ ਰੱਖੀ ਬੈਠੀ ਉਸ ਵੋਟ ਤੇ, ਕਾਂਗਰਸ ਹੋਵੇ ਉਹ ਵੀ ਸੌਫਟ ਕਾਰਨਰ ਦਿਖਾ ਰਹੀ ਹੈ ਇਸ ਟਾਈਮ, ਭਾਜਪਾ ਸੌਫਟ ਕਾਰਨਰ ਦਿਖਾ ਰਹੀ, ਆਮ ਆਦਮੀ ਪਾਰਟੀ ਵੀ ਸੌਫਟ ਕਾਰਨਰ ਦਿਖਾ ਰਹੀ ਹੈ ਉਹ ਵੋਟਾਂ ਪਿੱਛੇ।
ਉਹ ਤਾਂ ਜਾਇਜ਼ ਹੈ, ਫਿਰ ਇਹ ਸਾਰੇ ਦੇਖਦੇ ਹੁੰਦੇ ਆ ਇਹੋ ਜਿਹੇ ਪਾਰਟੀ ਵੱਲ ਜਿਹੜੀ ਇਹ ਆਪਣਾ ਨੁਮਾਇੰਦਾ ਨਾ ਦੇਵੇ, ਪਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇੱਕੋ ਇੱਕ ਖੇਤਰੀ ਪਾਰਟੀ ਹੈ, ਬਾਕੀ ਤਾਂ ਦਿੱਲੀ ਤੋਂ ਚੱਲ ਰਹੀ ਹੈ। ਤੇ ਜੇ ਲੋਕਾਂ ਨੇ ਪਰਖ ਕਰਨੀ ਹੈ ਆਪਣੀ ਪਾਰਟੀ ਦੀ, ਫਿਰ ਉਹ ਅਕਾਲੀ ਦਲ ਅੰਮ੍ਰਿਤਸਰ ਦੀ ਹੀ ਕਰਨਗੇ, ਕਿਉਂ ਕਰਕੇ ਅਕਾਲੀ ਦਲ ਅੰਮ੍ਰਿਤਸਰ ਨੂੰ ਕਿਸੇ ਵੇਲੇ ਵੀ ਕੋਈ ਫੜ ਸਕਦਾ ਹੈ।
ਜੀ।
ਤੇ ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਦੇ ਤਾਂ ਇਹ ਬੌਸ ਉੱਥੇ ਦਿੱਲੀ 'ਚ ਬੈਠੇ ਆ, ਕੋਈ ਕਿਤੇ ਬੈਠਾ ਹੈਗਾ। ਤੋਂ ਮੇਰਾ ਮਤਲਬ ਘਰ ਦੀ ਪਾਰਟੀ ਤਾਂ ਸਿਰਫ ਅਕਾਲੀ ਦਲ ਅੰਮ੍ਰਿਤਸਰ ਹੈ।
ਤੇ ਮਾਤਾ, ਤੁਸੀਂ ਕਹਿੰਦੇ ਹੋ ਦਿੱਲੀ ਤੋਂ ਚੱਲਦੀਆਂ ਨੇ, ਉਹ ਪਾਰਟੀਆਂ 27 ਦੀ ਲੜਾਈ ਤੱਕ ਦਾ ਵੀ ਚਿਹਰਾ ਮੋਹਰਾ ਬਣਾਉਂਦੀਆਂ ਨਜ਼ਰ ਆ ਰਹੀਆਂ ਨੇ। ਰਵਨੀਤ ਸਿੰਘ ਬਿੱਟੂ ਤਾਂ ਖੁਦ ਨੂੰ ਅਗਲਾ ਮੁੱਖ ਮੰਤਰੀ ਬਣਾਉਣ ਦਾ ਦਾਅਵਾ ਕਰ ਚੁੱਕੇ ਨੇ। ਕਾਂਗਰਸ ਵੀ 27 ਦੀ ਲੜਾਈ ਲੜਦੀ ਨਜ਼ਰ ਆ ਰਹੀ ਹੈ, ਆਮ ਆਦਮੀ ਪਾਰਟੀ ਵੀ ਇਹਦੇ ਵਿੱਚੋਂ 27 ਲੱਭਦੀ ਨਜ਼ਰ ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਕੀ ਮੋਟਿਵ ਆ 27 ਵੱਲੋਂ?
ਅਸੀਂ ਲੜਦੇ ਰਹਾਂਗੇ, ਸਾਡਾ ਕੰਮ ਹੈ ਲੜਨਾ, ਲੋਕਾਂ ਦਾ ਕੰਮ ਹੈ ਵੋਟ ਪਾਉਣਾ। ਜੇ ਵੋਟ ਪਾਉਣਗੇ, ਅਸੀਂ ਲੜਦੇ ਰਹਾਂਗੇ ਤਾਂ ਅਸੀਂ ਅਖੀਰ ਤੱਕ ਪਹੁੰਚ ਜਾਵਾਂਗੇ।
ਰਵਨੀਤ ਬਿੱਟੂ ਆਪਦੇ ਆਪ ਨੂੰ ਮੁੱਖ ਮੰਤਰੀ ਦਾ ਦਾਅਵੇਦਾਰ ਬਣਾਉਂਦੇ ਨਜ਼ਰ ਆਏ, ਲੱਗਦਾ ਹੈ ਵੀ ਪੰਜਾਬ ਦੀ ਵਾਗਡੋਰ ਮਿਲ ਜੂ ਉਹਨਾਂ ਨੂੰ ਕਦੇ?
ਹਰੇਕ ਆਦਮੀ ਚਾਹੁੰਦਾ ਮੈਂ ਚੀਫ ਮਿਨਿਸਟਰ ਬਣਾ, ਪਰ ਸਾਡੀ ਪਾਰਟੀ ਸਮਝਦੀ ਹੈ ਚੀਫ ਮਿਨਿਸਟਰ ਦੇ ਕੋਲ ਕੋਈ ਪਾਵਰ ਨਹੀਂ ਰਹੀ, ਸਾਰੀ ਪਾਵਰ ਸੈਂਟਰ ਦੇ ਕੋਲੇ ਹੈ। ਇਸੇ ਕਰਕੇ ਝੋਨਾ ਅੱਜ ਚੱਕਿਆ ਨਹੀਂ ਜਾ ਰਿਹਾ। ਬੇਸ਼ੱਕ ਆਮ ਪਾਰਟੀ ਸੈਂਟਰ ਦੀ ਪਾਰਟੀ ਹੈ, ਪਰ ਤਾਂ ਵੀ ਇਹ ਜ਼ਿਮੀਂਦਾਰਾਂ ਦਾ ਬਹੁਤ ਬੁਰਾ ਹਾਲ ਹੈ। ਜਿਹੜੇ ਮਜ਼ਦੂਰ ਬਿਹਾਰ ਤੋਂ ਆਏ ਹੈ, ਜਿਹੜੇ ਸਾਡੇ ਆੜ੍ਹਤੀ ਹੈਗੇ ਹੈ, ਜਿਹੜੇ ਸਾਡੇ ਦੁਕਾਨਦਾਰ ਹੈ, ਐਤਕੀ ਤੁਸੀਂ ਦੇਖਿਆ ਦੀਵਾਲੀ ਦੇ ਵਿੱਚ ਸਾਰੇ ਦੁਕਾਨਦਾਰਾਂ ਨੇ ਸਮਾਨ ਇੰਨਾ ਲਿਆਂਦਾ ਹੋਇਆ ਸੀਗਾ ਕਿ ਸੜਕਾਂ ਤੱਕ ਉਹਨਾਂ ਦਾ ਸਮਾਨ ਵਿਛਿਆ ਹੋਇਆ ਸੀ, ਪਰ ਵਿਕਰੀ ਹੀ ਨਹੀਂ ਹੋਈ ਸਾਡੇ ਦੁਕਾਨਦਾਰਾਂ ਦੀ, ਕਿਉਂ ਕਰਕੇ ਝੋਨਾ ਨਹੀਂ ਵਿਕ ਰਿਹਾ ਤੇ ਨਾ ਇੱਥੇ ਖਾਦ ਮਿਲ ਰਹੀ ਹੈ।
ਬਿਲਕੁਲ।
ਹੁਣ ਟਾਈਮ ਹੈ, ਲੋਕ ਹੁਣ ਕਣਕ ਬੀਜਣ ਲੱਗ ਪਏ ਹੈ, ਪਰ ਡੀਏਪੀ ਮਿਲ ਹੀ ਨਹੀਂ ਰਹੀ ਤੇ ਨਾ ਇਹ ਉਹ ਦੂਸਰੀ ਖਾਦ ਮਿਲ ਰਹੀ ਹੈ। ਸੋ ਅਸੀਂ ਬਹੁਤ ਤੰਗ ਹੋ ਕੇ ਚੱਲ ਰਹੇ ਹਾਂ। ਤੇ ਜੇ ਤੁਸੀਂ ਭਾਅ ਦੇਖੋ ਝੋਨੇ ਦਾ ਪਾਕਿਸਤਾਨ ਦੇ ਵਿੱਚ, ਉੱਥੇ 8,500 ਰੁਪਈਆ ਕੁਇੰਟਲ ਹੈ, ਤੇ ਸਾਡਾ ਬਾਰਡਰ ਕਿਉਂ ਨਹੀਂ ਖੋਲ੍ਹਦੇ?
ਜੀ,
ਤਾਂ ਹੀ ਨਹੀਂ ਖੋਲ੍ਹਦੇ ਕਿਉਂ ਕਰਕੇ ਕਹਿੰਦੇ ਆ ਕਿ ਮੁਸਲਮਾਨਾਂ ਨਾਲ ਸਾਡੀ ਸਦੀਆਂ ਤੋਂ ਦੁਸ਼ਮਣੀ ਹੈ, ਪਰ ਸਿੱਖਾਂ ਦੀ ਤਾਂ ਦੁਸ਼ਮਣੀ ਨਾ ਹਿੰਦੂ ਨਾਲ ਹੈ ਨਾ ਮੁਸਲਮਾਨ ਨਾਲ ਹੈ, ਤੇ ਸਾਡੇ ਲਈ ਕਿਉਂ ਨਹੀਂ ਖੁੱਲ੍ਹ ਸਕਦਾ ਬਾਰਡਰ?
ਠੀਕ ਹੈ
ਸਾਡੇ ਗੁਰਦੁਆਰੇ ਵੀ ਉੱਥੇ ਹੈ, ਜੇ ਇੱਥੇ ਵਪਾਰ ਹੋਊਗਾ ਸਾਡੇ ਲਾਲੇ ਬਾਣੀਏ ਵੀ ਕਰੋੜਾਂਪਤੀ ਹੋ ਜਾਣਗੇ।
ਜੀ।
ਤਾਂ ਮੇਰਾ ਮਤਲਬ ਹੈ ਕਿ 46 ਲੱਖ ਸਾਡੇ ਬੇਰੁਜ਼ਗਾਰ ਮੁੰਡੇ ਹੈ।
ਸੁਰੱਖਿਆ ਦਾ ਹਵਾਲਾ ਦਿੰਦੇ ਨੇ, ਸੁਰੱਖਿਆ ਪ੍ਰਬੰਧਾਂ ਕਰਕੇ ਜਾਂ ਸੁਰੱਖਿਆ ਨੂੰ ਮੱਦੇਨਜ਼ਰ ਕਰਕੇ ਅੰਤਰਰਾਸ਼ਟਰੀ ਬਾਰਡਰ ਉਸ ਤਰੀਕੇ ਨਾਲ ਵਪਾਰ ਦੇ ਲਈ ਨਹੀਂ ਖੋਲ ਰਹੇ ਪੰਜਾਬ ਵਾਲੇ ਪਾਸਿਓਂ।
ਹਾਂ, ਇਹ ਐਵੇਂ ਡਰੀ ਜਾਂਦੇ ਆ ਯਾਰ, ਇਹ ਸ਼ੁਰੂ ਤੋਂ ਡਰਦੇ ਰਹਿੰਦੇ ਆ। ਇਹ ਤਦੇ ਸਿੱਖ ਕੌਮ ਪੈਦਾ ਹੋਈ ਹੈ ਇਹਨਾਂ ਨੂੰ ਬਚਾਉਣ ਦੇ ਲਈ।
ਸੈਂਟਰ ਵਾਲੇ ਲੜਦੇ ਨੇ।
ਆ ਸਾਰੇ ਡਰਦੇ ਆ ਹਿੰਦੂਤਵ ਵਾਲੇ, ਇਹ ਡਰਦੇ ਆ ਮੁਸਲਮਾਨ ਤੋਂ।
ਜੀ।
ਤੇ ਪਰ ਜਦੋਂ ਸਿੱਖ ਹੈਗੇ ਆ, ਗੁਰੂ ਨਾਨਕ ਸਾਹਿਬ ਕਹਿੰਦੇ ਆ ਨਾ ਅਸੀਂ ਹਿੰਦੂ ਆ ਨਾ ਅਸੀਂ ਮੁਸਲਮਾਨ ਹੈ ਤੇ ਅਸੀਂ ਰੱਖਿਆ ਕਰਨ ਵਾਲੇ ਹੈਗੇ ਆ, ਇਹਨੂੰ ਕਾਹਦਾ ਡਰ ਹੈ?
ਜੀ ਜੀ,
ਵੀ ਇਹ ਪਖੰਡ ਹੈ ਕਿ ਸਿੱਖਾਂ ਨੂੰ ਫਾਇਦਾ ਨਾ ਪਹੁੰਚ ਜੇ, ਜੇ ਬਾਰਡਰ ਖੁੱਲ੍ਹ ਜੇ, ਤੇ ਫਾਇਦਾ ਤਾਂ ਲਾਲੇ ਬਾਣੀਆਂ ਨੂੰ ਪਹੁੰਚਣਾ।
ਤੁਸੀਂ ਮਾਨ ਸਾਹਿਬ ਕਹਿ ਰਹੇ ਹੋ ਕਿ ਸਿੱਖ ਸਭ ਦੀ ਰੱਖਿਆ ਕਰਨ ਦੇ ਲਈ ਹੈ, ਪਰ ਜਿਸ ਤਰ੍ਹਾਂ ਦਾ ਮੁਹਾਂਦਰਾ ਕਦੇ ਨਾ ਕਦੇ ਨਜ਼ਰ ਆਉਂਦਾ ਆ ਕਿ ਇਹ ਕਿਹਾ ਜਾਂਦਾ ਹੈ ਕਿ ਜਿਹੜੇ ਸੈਂਟਰ 'ਚ ਬੈਠੇ ਨੇ ਉਹ ਸਿੱਖਾਂ ਦੇ ਨਾਲ ਨਫ਼ਰਤ ਕਰਦੇ ਨੇ, ਉਹ ਐਂਟੀ ਸਿੱਖ ਨੇ, ਐਂਟੀ ਪੰਜਾਬ ਨੇ। ਕੈਨੇਡਾ ਦੇ ਵਿੱਚ ਜੋ ਐਪੀਸੋਡ ਹੋਇਆ, ਹਿੰਦੂ ਸਿੱਖ ਦਾ ਬਟਵਾਰਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਉਹ ਚੀਜ਼ਾਂ ਸਿੱਖਾਂ ਦੇ ਉਲਟ ਨੈਰੇਟਿਵ ਬਣਾਉਂਦੀਆਂ ਨਜ਼ਰ ਆ ਰਹੀਆਂ ਨੇ।
ਹਾਂ, ਫਿਰ ਇਹ ਬਣਾਉਣਾ ਚਾਹੁੰਦੇ ਆ ਕਿਉਂ ਕਰਕੇ ਮੋਦੀ ਸਾਹਿਬ ਨੇ ਤੇ ਅਮਿਤ ਸ਼ਾਹ ਨੇ ਤੇ ਜੈ ਸ਼ੰਕਰ ਨੇ, ਰਾਜਨਾਥ ਸਿੰਘ ਨੇ, ਗੋਇਲ ਨੇ, ਫਿਰ ਰੌ ਦੇ ਮੁਖੀ ਸਿਨਹਾ ਨੇ, ਇਹਨਾਂ ਨੇ ਸਾਰਿਆਂ ਨੇ ਆਰਡਰ ਦਿੱਤੇ ਆ ਕਿ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਦੇ ਆ, ਫਰੀਡਮ ਦੀ ਗੱਲ ਕਰਦੇ ਆ, ਉਹਨਾਂ ਨੂੰ ਗੋਲੀ ਨਾਲ ਮਾਰ ਦਿਓ ਜਾਂ ਜ਼ਹਿਰ ਦੇ ਦਿਓ, ਜਿਹਦੇ ਨਾਲ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਾਰ ਦਿੱਤਾ ਹੈਗਾ, ਫਿਰ ਉੱਥੇ ਮਲਕ ਨੂੰ ਮਾਰਤਾ, ਸੁਖਦੂਲ ਸਿੰਘ ਨੂੰ ਮਾਰਤਾ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਤਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ, ਫਿਰ ਰੋਡੇ ਨੂੰ ਮਾਰਤਾ, ਸਾਡੇ ਹਰਿਆਣਾ 'ਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ, ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਾਰਤਾ, ਹੁਣੇ ਹਰੀਨੌ ਦੇ ਵਿੱਚ ਗੁਰਪ੍ਰੀਤ ਮਰਵਾਤਾ। ਮੇਰਾ ਮਤਲਬ ਹੈ ਇਹ ਬਹੁਤ ਸੀਰੀਅਸ ਕੇਸਸ ਹੈਗੇ ਆ ਤੇ ਇਹਦਾ ਇੰਟਰਨੈਸ਼ਨਲ ਇਹਦੇ 'ਚ ਫਰਕ ਪਊਗਾ, ਕਿਉਂ ਕਰਕੇ ਇਹ ਸਰਕਾਰ ਨੇ, ਇੰਡੀਆ ਨੇ ਇਹ ਮੁਲਕ ਜਿੱਥੇ ਜਿੱਥੇ ਇਹਨਾਂ ਨੇ ਕਤਲ ਕੀਤੇ ਹੈ ਉਹਨਾਂ ਦਾ ਰਾਜ ਭਾਗ ਤੇ ਉਹਨਾਂ ਦੀ ਬਾਦਸ਼ਾਹੀ, ਉਹਨਾਂ ਦੀ ਸੋਵਰੈਨਿਟੀ ਤੋੜਤੀ ਹੈ, ਜਿਹਦੇ ਨਾਲ ਬਹੁਤ ਨਿਰਾਸ਼ ਹੈ। ਇਸ ਕਰਕੇ ਜਿਹੜੇ ਜੈਟ ਇੰਜਨਸ ਨੇ, ਜਿਹੜੇ ਇੱਥੇ ਹਵਾਈ ਜਹਾਜ਼ ਹੈਲ ਬਣਾ ਰਿਹਾ ਹੈ, ਉਹਦੇ ਅਮਰੀਕਾ ਨੇ ਇਨਕਾਰ ਕਰਤਾ ਕਿ ਅਸੀਂ ਤੁਹਾਨੂੰ ਇੰਜਣ ਨਹੀਂ ਦੇਣੇ, ਤੁਸੀਂ ਇਹ ਸਾਡੀ ਇਹ ਬਾਦਸ਼ਾਹੀ ਤੋੜ ਰਹੇ ਹੋ ਤੇ ਐਂ ਤਾਂ ਜਣਾ ਕਣਾ ਇਹ ਸਾਡੀ ਬਾਦਸ਼ਾਹੀ ਆ ਕੇ ਤੋੜ ਦੂਗਾ ਜੇ ਤੁਹਾਨੂੰ ਅਸੀਂ ਕੋਈ ਰਿਆਇਤ ਦਿੰਦੇ ਹਾਂ।
ਠੀਕ ਹੈ,
ਸੋ ਇਹਨਾਂ ਨੇ ਸਿੱਖਾਂ ਨੂੰ ਮਾਰ ਕੇ ਰਿਲੇਸ਼ਨਸ ਬਹੁਤ ਖਰਾਬ ਕਰ ਦਿੱਤੇ ਹੈ। ਤੇ ਜਦੋਂ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ ਨੇ ਅਨਾਉਂਸ ਕੀਤਾ ਕਿ ਇੰਡੀਆ ਦਾ ਹੱਥ ਹੈ ਸਾਡੇ ਕੈਨੇਡੀਅਨ ਸਿੱਖਾਂ ਨੂੰ ਮਾਰਨ ਦਾ, ਉਦੋਂ ਅਗਲੇ ਦਿਨ ਜੈ ਸ਼ੰਕਰ ਜਿਹੜੇ ਵਿਦੇਸ਼ੀ ਵਜ਼ੀਰ ਹੈ ਉਹਨਾਂ ਨੂੰ Z+ security ਦਿੱਤੀ ਗਈ ਹੈ, ਜਿਹੜਾ ਇਹ ਸਮਝਦੇ ਹੈ ਕਿ ਹੁਣ ਸਿੱਖ ਇਹਨਾਂ ਦੇ ਉੱਤੇ ਵਾਰ ਨਾ ਕਰ ਦੇਣ। ਸੋ ਮੇਰਾ ਮਤਲਬ ਇਹ ਪੰਗਾ ਲੈਣ ਦੀ ਲੋੜ ਹੀ ਕੀ ਸੀ ਕਿ ਜੇ ਤੁਸੀਂ ਸਮਝਦੇ ਹੋ ਸਿੱਖ ਵੈਰ ਕਰਨਗੇ ਤਾਂ ਇਹੋ ਜਿਹਾ ਇਹ ਫਸਾਦ ਨਹੀਂ ਸੀ ਪਾਉਣੇ ਹੈਗੇ। ਤੇ ਸਿੱਖਾਂ ਨੇ ਕਦੇ ਵੀ ਕਿਸੇ ਧਾਰਮਿਕ ਜਗ੍ਹਾ ਦੇ ਉੱਤੇ ਅਟੈਕ ਨਹੀਂ ਕੀਤਾ ਸਦੀਆਂ ਤੋਂ।
ਜਦੋਂ ਮੁਹੰਮਦ ਗਜ਼ਨੀ ਨੇ ਮੰਦਰ ਲੁੱਟ ਲਿਆ ਸੀਗਾ ਸੋਮਨਾਥ ਦਾ, ਉਹਦੇ ਚਾਂਦੀ ਦੇ ਦਰਵਾਜ਼ੇ ਗਜ਼ਨੀ ਲੈ ਗਿਆ ਸੀਗਾ, ਉਹ ਵੀ ਸਿੱਖ ਫੌਜਾਂ ਨੇ ਵਾਪਸ ਲਿਆਂਦੇ ਨੇ ਤੇ ਇਹ ਦਰਬਾਰ ਸਾਹਿਬ ਦੇ ਡਿਉਢੀ 'ਚ ਲੱਗੇ ਹੋਏ ਹੈ, ਉਹਨਾਂ ਦੀ ਮੁਰੰਮਤ ਹੋ ਰਹੀ ਹੈ ਤੇ ਉਹ ਵੀ ਵਾਪਸ ਫੇਰ ਲੱਗ ਜਾਣਗੇ।
ਜੀ,
ਅਸੀਂ ਤਾਂ ਇਹਨਾਂ ਦਾ ਖਜ਼ਾਨੇ ਵਾਪਸ ਲੈ ਕੇ ਆਏ ਹਾਂ ਤੇ ਸਾਡਾ ਕੀ ਮਤਲਬ ਹੈ ਕਿਸੇ ਦੇ ਮਜ਼ਹਬ?
ਪਰ ਇਹ ਕਿਹਾ ਜਾ ਰਿਹਾ ਹੈ ਕਿ ਉੱਥੇ ਜਿਹੜੀ ਸਿੱਖਾਂ ਦੇ ਕੁਝ ਨੁਮਾਇੰਦੇ ਨੇ ਉਹ ਹਿੰਦੁਸਤਾਨ ਨੂੰ ਨਫ਼ਰਤ ਕਰਦੇ ਨੇ, ਜੇ ਤਿਰੰਗੇ ਪਾੜੇ ਗਏ, ਉੱਥੇ ਹਿੰਦੂਆਂ ਤੇ ਹਮਲਾ ਕੀਤਾ ਗਿਆ, ਮੰਦਿਰ ਤੇ ਅਟੈਕ ਕੀਤਾ ਗਿਆ।
ਇਹ ਜ਼ਿਆਦਾ ਪ੍ਰੋਪਗੈਂਡਾ ਤਾਂ ਦੇਖੋ ਨਾ, ਤੁਸੀਂ ਵੀ ਪ੍ਰੋਪਗੈਂਡਾ ਦੇ ਵਿੱਚ ਹੈਗੇ ਹੋ, ਸਾਰਾ ਪ੍ਰੋਪਗੈਂਡਾ ਤਾਂ ਹਿੰਦੂਤਵ ਦੇ ਹੱਥ ਦੇ ਵਿੱਚ ਹੈ। ਇਹਨਾਂ ਦਾ ਰੇਡੀਓ ਵੀ ਹੈ, ਇਹਨਾਂ ਦਾ ਟੈਲੀਵਿਜ਼ਨ ਵੀ ਹੈ, ਜਿੰਨੀਆਂ ਵੀ ਚੈਨਲਸ ਨੇ, ਜਿੰਨੇ ਵੀ ਟੀਵੀ ਸਟੇਸ਼ਨਸ ਨੇ, ਸਾਰੇ ਇਹਨਾਂ ਦੇ ਹੱਥ ਨਾਲ ਚੱਲਦੇ ਹੈ।
ਠੀਕ ਹੈ,
ਜੇ ਉਹਨਾਂ ਨੂੰ ਇਸ਼ਤਿਹਾਰ ਨਾ ਦੇਣ, ਉਹ ਤਾਂ ਦੂਜੇ ਦਿਨ ਖਤਮ ਹੋ ਜਾਣ। ਸੋ ਮੇਰਾ ਮਤਲਬ ਸਾਰੀ ਪਾਲਿਸੀ ਹਿੰਦੂਤਵ ਦੀ ਚੱਲਦੀ ਹੈ ਤੇ ਸਿੱਖਾਂ ਨੂੰ ਬਦਨਾਮ ਕਰਨਾ ਚਾਹੁੰਦੇ ਹੈ। ਕਿਉਂ ਕਰਕੇ 1984 ਦੇ ਵਿੱਚ ਹਿੰਦੂਆਂ ਨੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ ਸੀ ਇੰਦਰਾ ਗਾਂਧੀ ਨੇ, ਤੇ ਵਾਜਪਾਈ ਬੀਜੇਪੀ ਨੇ ਕਿਹਾ ਸੀ ਇੰਦਰਾ ਗਾਂਧੀ ਸਾਡੀ ਦੁਰਗਾ ਮਾਤਾ ਹੈ, ਤੇ ਐਲ ਕੇ ਅਡਵਾਨੀ ਨੇ ਫੇਰ ਕਿਹਾ ਸੀਗਾ ਇਹ 4 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ।
ਠੀਕ ਹੈ।
ਤੇ 1992 ਦੇ ਵਿੱਚ ਫੇਰ ਇਹੀ ਬੀਜੇਪੀ ਆਰਐਸਐਸ ਨੇ ਮੁਸਲਮਾਨਾਂ ਦੀ ਬਬਰੀ ਮਸਜਿਦ ਸ਼ਹੀਦ ਕਰ ਦਿੱਤੀ ਸੀਗੀ। ਸੋ ਮੇਰਾ ਮਤਲਬ ਤੋੜਨ ਭੰਨਣ ਦੇ ਵਿੱਚ ਇਹੀ ਲੋਕ ਹੈਗੇ ਆ।
ਪਰ ਮਾਨ ਸਾਹਿਬ, ਬੀਜੇਪੀ ਦਾ ਕਹਿੰਦੀ ਹੈ ਕਿ 84 ਦੇ ਕਾਤਲਾਂ ਨੂੰ ਸਜ਼ਾ ਸਾਡੀ ਸਰਕਾਰ 'ਚ ਮਿਲੀ, 14 ਤੋਂ ਬਾਅਦ ਮਿਲਣੀ ਸ਼ੁਰੂ ਹੋਈ।
ਕਿਸੇ ਨੂੰ ਨਹੀਂ ਮਿਲੀ ਹੈ ਜੀ, ਦੱਸੋ ਮੈਨੂੰ, ਇਹ ਸਾਰੇ ਭੱਜੇ ਫਿਰਦੇ ਆ ਕਦੇ।
ਸੱਜਣ ਕੁਮਾਰ ਦਾ ਜ਼ਿਕਰ ਬਹੁਤ ਕਰਦੇ ਨੇ, ਸੱਜਣ ਕੁਮਾਰ ਦਾ ਜ਼ਿਕਰ ਬਹੁਤ ਕਰਦੇ ਨੇ।
ਹਾਂਜੀ, ਸੱਜਣ ਕੁਮਾਰ ਇੱਕ ਹੈ, ਪਰ ਇਹ ਦੂਸਰੇ ਬੰਦੇ ਜਿਨ੍ਹਾਂ ਨੇ ਮਾਰਿਆ ਕੀਤਾ ਉਹ ਤਾਂ ਇਹ ਚੀਫ ਮਿਨਿਸਟਰ ਵੀ ਮੱਧ ਪ੍ਰਦੇਸ਼ ਦੇ ਬਣ ਚੁੱਕੇ ਆ, ਸਾਰਾ ਕੁਝ ਕੀਤਾ ਹੈ, ਤੋ ਸਜ਼ਾ ਕਿਹਨੂੰ ਹੋਈ ਹੈ? ਤੁਸੀਂ ਮਹਿਸੂਸ ਕਰਦੇ ਹੋ ਕਿ ਦੋਸ਼ੀਆਂ ਨੂੰ ਅਜੇ ਤੱਕ ਸਜ਼ਾ ਮਿਲੀ ਹੈ?
ਠੀਕ ਹੈ, 40 ਸਾਲ ਹੋ ਗਏ, ਅੱਜ ਵੀ ਬਿਲਕੁਲ ਅੱਜ ਵੀ ਜ਼ਖਮ ਰਿਸਦੇ ਨੇ, ਅੱਜ ਵੀ ਇਨਸਾਫ ਦੀ ਮੰਗ ਹੋ ਰਹੀ ਹੈ।
ਜੇ ਤੁਸੀਂ ਮਹਿਸੂਸ ਕਰਦੇ ਹੋ ਕਿ ਉਹਨਾਂ ਨੂੰ ਇਹ ਸਜ਼ਾ ਮਿਲੀ ਹੈ, ਫਿਰ ਤਾਂ ਤੁਹਾਥੋਂ ਮੈਂ ਹੋਰ ਕੁਝ ਪੁੱਛਣਾ ਨਹੀਂ ਚਾਹੁੰਦਾ। ਜੇ ਤੁਸੀਂ ਮਹਿਸੂਸ ਨਹੀਂ ਕਰਦੇ, ਫਿਰ ਮੇਰੀ ਗੱਲ ਠੀਕ ਹੈ ਕਿ ਕਿਸੇ ਨੂੰ ਅਜੇ ਤੱਕ ਸਜ਼ਾ ਨਹੀਂ ਦਿੱਤੀ ਗਈ।
ਬਿਲਕੁਲ ਇਨਸਾਫ ਦੀ ਗੁਹਾਰ ਹਜੇ ਤੱਕ ਲਾਈ ਜਾ ਰਹੀ ਹੈ। ਪਰ ਤੁਸੀਂ ਇਹ ਗੱਲ ਕੀਤੀ ਕਿ ਹਰ ਕੋਈ ਮੁੱਖ ਮੰਤਰੀ ਬਣਨ ਦੀ ਇੱਛਾ ਰੱਖਦਾ ਜਾਂ ਹਰ ਕਿਸੇ ਦਾ ਸੁਪਨਾ ਹੁੰਦਾ ਹੈ ਕਿ ਸਿਆਸਤ ਦੇ ਵਿੱਚ ਵੱਡਾ ਹੋਇਆ ਜਾਵੇ। ਸਿਮਰਜੀਤ ਮਾਨ ਸਾਹਿਬ ਦਾ ਸੁਪਨਾ ਹੈ ਮੁੱਖ ਮੰਤਰੀ ਬਣਨ ਦਾ ਪੰਜਾਬ ਦਾ, ਜਾਂ ਇਸ ਤੋਂ ਉੱਤੇ ਪ੍ਰਧਾਨ ਮੰਤਰੀ ਬਣਨ ਦਾ ਹਿੰਦੁਸਤਾਨ ਦਾ?
ਨਾ, ਮੈਨੂੰ ਜਦੋਂ ਇੰਟਰੋਗੇਟ ਕਰ ਰਹੇ ਸੀਗੇ ਇਹ ਭਾਗਲਪੁਰ ਜੇਲ੍ਹ ਦੇ ਵਿੱਚ, ਤੇ ਮੈਨੂੰ ਕਹਿੰਦੇ ਸੀਗੇ ਤੁਹਾਨੂੰ ਅਸੀਂ ਇਹ ਚੀਫ ਮਿਨਿਸਟਰ ਬਣਾ ਦਿੰਦੇ ਹਾਂ।
ਜੀ, ਕਦੋਂ ਦੀ ਗੱਲ ਹੈ ਜੀ?
ਜਦੋਂ ਮੈਂ ਭਾਗਲਪੁਰ ਜੇਲ੍ਹ 'ਚ ਸੀਗਾ, ਤੇ ਮੈਂ ਕਿਹਾ ਇਹ 5 ਸਾਲ ਨਹਿਰੂ ਜੇਲ੍ਹ 'ਚ ਰਿਹਾ, ਉਹ ਤਾਂ ਪ੍ਰਾਈਮ ਮਿਨਿਸਟਰ ਬਣ ਗਿਆ, ਤੇ ਮੈਨੂੰ ਤੁਸੀਂ ਚੀਫ ਮਿਨਿਸਟਰ ਵੀ ਦੇਣੀ ਹੈ।
ਠੀਕ ਹੈ, ਠੀਕ ਹੈ,
ਮੈਨੂੰ ਨਹੀਂ ਤੁਹਾਡੀ ਚੀਫ ਮਿਨਿਸਟਰੀ ਮਨਜ਼ੂਰ।
ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਹੋ?
ਨਾ, ਫਿਰ ਜੇ ਪ੍ਰਧਾਨ ਮੰਤਰੀ ਬਣਾਂਗੇ ਤਾਂ ਹੀ ਕੁਛ ਆਪਣਾ ਸਵਾਰਾਂਗੇ, ਬਗੈਰ ਇਹ ਪ੍ਰਧਾਨ ਮੰਤਰੀ ਤੋਂ ਕਿਵੇਂ ਸਵਾਰ ਦਾਂਗੇ ਕੁਛ?
ਮਾਨ ਸਾਹਿਬ, ਇੱਕ ਚਿਹਰਾ ਇਹ ਵੀ ਤਾਂ ਪੇਸ਼ ਕੀਤਾ ਜਾਂਦਾ ਹੈ ਨਹੀਂ ਐਂਟੀ ਜਿਹੜਾ ਕਿ ਹੈ ਹਿੰਦੁਸਤਾਨ, ਐਂਟੀ ਰਾਸ਼ਟਰਵਾਦ, ਐਂਟੀ ਜਿਹੜਾ ਕਿ ਹੈ ਕਿਹਾ ਜਾਂਦਾ ਵੀ ਦੇਸ਼ ਨੂੰ ਤੋੜਨ ਦੀਆਂ ਗੱਲਾਂ ਨੇ, ਵੱਖਰਾ ਘਰ ਮੰਗ ਰਹੇ ਹੋ। ਫਿਰ ਇਸ ਹਿਸਾਬ ਦੇ ਵਿੱਚ ਤੁਹਾਨੂੰ ਲੱਗਦਾ ਪ੍ਰਧਾਨ ਮੰਤਰੀ ਬਣ ਪਾਉਂਗੇ?
ਨਹੀਂ, ਖਾਲਿਸਤਾਨ ਦਾ ਤਾਂ ਬਣ ਸਕੂੰਗਾ। ਮੈਂ ਕਿਹਾ ਸੀਗਾ ਕਿ ਮੈਂ ਖਾਲਿਸਤਾਨ ਦਾ ਬਣੂੰਗਾ। ਓਨਾ ਚਿਰ ਮੈਂ ਕਦੇ ਖਾਹਿਸ਼ ਹੀ ਨਹੀਂ ਕੀਤੀ ਕਿ ਮੈਂ ਚੀਫ ਮਿਨਿਸਟਰ ਬਣਾ।
ਠੀਕ ਹੈ।
ਜੇ ਮੈਂ ਚੀਫ ਮਿਨਿਸਟਰ ਦੀ ਕਦੇ ਗੱਲ ਕੀਤੀ ਹੁੰਦੀ ਤੇ ਫੇਰ ਇਹ ਖੋਟਾ ਹੁੰਦਾ ਮੇਰਾ ਜਿਹੜਾ ਸੁਪਨਾ ਕਿ ਮੈਂ ਪ੍ਰਾਈਮ ਮਿਨਿਸਟਰ ਬਣਨਾ।
ਜੀ ਪ੍ਰਾਈਮ ਮਿਨਿਸਟਰ। ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਾਂ।
ਸੋ ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਕਿ ਮੇਰਾ ਸੁਪਨਾ ਆ ਪ੍ਰਧਾਨ ਮੰਤਰੀ ਬਣਨ ਦਾ, ਹਾਲਾਂਕਿ ਕੋਸ਼ਿਸ਼ ਕਹਿ ਦਈਏ ਜੀ, ਚਲੋ ਕੋਸ਼ਿਸ਼ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਜ਼ਰੂਰ ਸਵਾਰਿਆ ਜਾਊਗਾ, ਪਰ ਕਈ ਤਰ੍ਹਾਂ ਦੀਆਂ ਚੀਜ਼ਾਂ ਸਿਆਸਤ ਵਿੱਚ ਜਨਮ ਲੈਂਦੀਆਂ ਨੇ, ਕਈ ਤਰ੍ਹਾਂ ਦੇ ਵਿਵਾਦ ਵਾਦ ਜਨਮ ਲੈਂਦੇ ਨੇ, ਪਰ ਜਦੋਂ ਅਸੀਂ ਉਸ ਸਮੇਂ ਦੀ ਭਵਿੱਖ ਦੇ ਵਿੱਚੋਂ ਜੋ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ, ਜਵਾਬ ਦੀ ਗੱਲ ਕਰਦੇ ਹਾਂ, ਤਾਂ ਆਉਣ ਵਾਲਾ ਸਮਾਂ ਹੀ ਉਹ ਜਵਾਬ ਹਰ ਇੱਕ ਚੀਜ਼ ਦਾ ਦਿੰਦਾ ਹੈ। ਸਰਖਾਬ, ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ Rozana Spokesman, ਬਰਨਾਲਾ।